ਗਉੜੀ ਗੁਆਰੇਰੀ ਮਹੱਲਾ ਚੌਥਾ। ਕਿਰਸਾਨੀ ਕਿਰਸਾਨ ਕਰੇ ਲੋਚੇ ਜੀਉ ਲਾਏ। ਹਲ ਜੋਤੇ ਉਦਮ ਕਰੇ ਮੇਰਾ ਪੁੱਤ ਧੀ ਖਾਏ। ਤਿਉ ਹਰ ਜਨ ਹਰ ਹਰ ਜਪ ਕਰੇ ਹਰ ਅੰਤ ਛਡਾਏ। ਮਹਾਰਾਜ ਸਮਝਾਉਣਾ ਕਰਦੇ ਨੇ, ਜਿਵੇਂ ਕਿਸਾਨ ਫਸਲ ਨੂੰ ਬੀਜਦਾ ਹੈ, ਲੋਚੇ ਜੀਉ ਦਾ ਮਤਲਬ ਵੀ ਲੋਚਨਾ ਕਰਦਾ ਹੈ ਵੀ ਮੈਂ ਖੇਤੀ ਕਰਾਂਗਾ, ਉਹਦੇ ਵਿੱਚੋਂ ਪ੍ਰੋਫਿਟ ਹੋਏਗਾ ਤੇ ਮੇਰੇ ਧੀਆਂ ਪੁੱਤਰ ਵਰਤਣਗੇ। ਤਿਉ ਹਰ ਜਨ ਹਰ ਹਰ ਜਪ ਕਰੇ ਹਰ ਅੰਤ ਛਡਾਏ। ਇਵੇਂ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਪ੍ਰਭੂ ਦਾ ਭਗਤ ਕਰਦਾ ਹੈ ਕਿ ਮੈਨੂੰ ਮੋਹ ਜਾਲ ਦੇ ਵਿੱਚੋਂ ਛੁਡਾ ਲਏਗਾ ਪ੍ਰਭੂ ਪਰਮਾਤਮਾ ਦਾ ਨਾਮ। ਮੈਂ ਮੂਰਖ ਕੀ ਗਤ ਕੀਜੈ ਮੇਰੇ RAM। ਉਹ ਗੁਰੂ ਦਾ ਪਿਆਰਾ, ਰੱਬ ਦਾ ਪਿਆਰਾ, ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਵੀ ਕਰਦਾ, ਉਹਦੀ ਬੰਦਗੀ ਕਰਦਾ ਤੇ ਅਰਦਾਸ ਵੀ ਕਰਦਾ ਹੈ। ਮੈਂ ਮੂਰਖ ਕੀ ਗਤ ਕੀਜੇ ਮੇਰੇ RAM, ਮੈਨੂੰ ਮੇਰੇ ਮੂਰਖ ਦੀ ਗਤੀ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ। ਗਤੀ ਕਰਾਉਣੀ ਕਿਹੜੇ ਪੱਖ ਤੋਂ ਆ? ਭਵਜਲ ਸੰਸਾਰ ਸਾਗਰ ਦੇ ਵਿੱਚ ਜਿਹੜਾ ਇਨਸਾਨ ਖੱਚਤ ਹੋਇਆ ਹੋਇਆ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਦੇ ਵਿੱਚ, ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ, ਗੁਰੂ ਦੇ ਸਿਧਾਂਤ ਤੇ ਚੱਲਦਾ ਤੇ ਇਹਨਾਂ ਵਿੱਚੋਂ ਖਲਾਸੀ ਪਾ ਲੈਂਦਾ, ਛੁੱਟ ਜਾਂਦਾ। ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ। ਹੇ ਮੇਰੇ ਸਤਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਨੂੰ ਆਪਣੀ ਸੇਵਾ ਵਿੱਚ ਲਾ ਲਓ, ਇਹ ਕੰਮ ਦੀ ਦਾਤ ਦਿਓ ਮੈਨੂੰ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਲੈ ਤੁਰੇ ਸੌਦਾਗਰੀ ਸੌਦਾਗਰ ਧਾਵੇ। ਜਿਵੇਂ ਕੋਈ ਸੌਦਾ ਵੇਚਣ ਵਾਲਾ ਵਪਾਰੀ ਇੱਕ ਸ਼ਹਿਰ ਤੋਂ ਮਾਲ ਚੱਕ ਕੇ ਦੂਜੇ ਸ਼ਹਿਰ ਪਹੁੰਚਾਉਂਦਾ, ਧਨ ਖੱਟੇ ਆਸ ਕਰੇ ਮਾਇਆ ਮੋਹ ਵਧਾਵੇ। ਮੋਹ ਦਾ ਮਤਲਬ ਆ ਪਿਆਰ, ਵੀ ਉਹਦਾ ਵਣਜ ਵਪਾਰ ਦੇ ਨਾਲ ਪਿਆਰ ਆ ਵੀ ਮੈਂ ਇੱਥੋਂ ਮਾਲ ਦਿੱਲੀ ਤੋਂ ਚੱਕਿਆ, ਲੁਧਿਆਣੇ ਪਹੁੰਚਾਉਣਾ, ਮੋਗੇ ਫਰੀਦਕੋਟ ਪਹੁੰਚਾਉਣਾ, ਤੇ ਉਹਦੇ ਵਿੱਚੋਂ ਉਹਨੇ ਪ੍ਰੋਫਿਟ ਲੈਣਾ ਖਰਚੇ ਕੱਢ ਕੇ ਸਾਰੇ।
ਮਾਇਆ ਦੇ ਨਾਲ ਪਿਆਰ ਹੈ ਨਾ, ਮਹਾਰਾਜ ਕਹਿੰਦੇ ਤਿਉ ਹਰ ਜਨ ਹਰ ਹਰ ਬੋਲਤਾ ਹਰ ਬੋਲ ਸੁਖ ਪਾਵੇ। ਜਿਵੇਂ ਉਹ ਸੌਦਾਗਰ ਨਾਲ ਵਪਾਰੀ ਦਾ ਜਿਵੇਂ ਆਪਣੇ ਵਪਾਰ ਦੇ ਨਾਲ ਪਿਆਰ ਹੈ, ਇਸੇ ਤਰ੍ਹਾਂ ਹੀ ਭਗਤ ਪਿਆਰੇ ਦਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਹੈ। ਹਰ ਹਰ ਹਰੀ ਹਰੀ ਬੋਲਦਾ ਹੈ, ਹਰ ਬੋਲ ਸੁਖ ਪਾਵੇ। ਉਹ ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਕੇ ਸੁੱਖ ਪ੍ਰਾਪਤ ਕਰਦਾ ਹੈ। ਬਿਖ ਸੰਚੇ ਹਟ ਬਾਣੀਆਂ ਬਹਿ ਹਾਟ ਕਮਾਵੇ। ਹੁਣ ਬਿਖ ਦਾ ਮਤਲਬ ਆ ਜ਼ਹਿਰ ਹੈ, ਤੇ ਜੇ ਕੋਈ ਜ਼ਹਿਰ ਦੀ ਹੱਟੀ ਖੋਲ੍ਹ ਕੇ ਬੈਠਾ ਹੈ, ਉਹ ਜ਼ਹਿਰ ਦੀ ਕਮਾਈ ਹੋਈ ਕਰਦਾ ਹੈ। ਮੋਹ ਝੂਠ ਪਸਾਰਾ ਝੂਠ ਕਾ, ਜਿਹੜਾ ਮੋਹ ਹੈ, ਮਹਾਰਾਜ ਕਹਿੰਦੇ ਝੂਠ ਪਸਾਰਾ ਝੂਠ ਦਾ ਹੀ ਹੈ। ਝੂਠੇ ਲਪਟਾਵੇ, ਇਹ ਝੂਠ ਦੇ ਵਿੱਚ ਹੀ ਲਪਟਿਆ ਪਿਆ ਇਨਸਾਨ ਜੋ ਸੰਸਾਰਕ ਕਾਰੋ ਵਿਹਾਰ ਦੇ ਵਿੱਚ ਫਸਿਆ ਹੋਇਆ। ਇਉਂ ਨਹੀਂ ਹੈ ਵੀ ਹੁਣ ਇੱਥੇ ਸਮਝ ਲੈਣਾ ਆਪਾਂ, ਇਉਂ ਨਹੀਂ ਵੀ ਕਾਰੋਬਾਰ ਛੱਡ ਕੇ ਬਹਿ ਜਾਣਾ। ਕਾਰੋਬਾਰ ਕਰਨੇ ਨੇ, ਇਮਾਨਦਾਰੀ ਦੇ ਨਾਲ ਕਾਰੋਬਾਰ ਕਰਨੇ ਨੇ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਵੀ ਜੁੜਨਾ ਇਨਸਾਨ ਤੂੰ। ਜਿਵੇਂ ਮੋਹ ਝੂਠ ਪਸਾਰਾ ਝੂਠ ਕਾ ਝੂਠੇ ਲਪਟਾਵੇ ਲਪਟਾਏ, ਜਿਵੇਂ ਝੂਠ ਦੇ ਵਿੱਚ ਲਪਟਿਆ ਹੋਇਆ ਇਨਸਾਨ, ਤੇ ਮਹਾਰਾਜ ਕਹਿੰਦੇ ਤਿਉ ਹਰ ਜਨ ਹਰ ਧਨ ਸੰਚਿਆ ਹਰ ਖਰਚ ਲੈ ਜਾਈ। ਇਸੇ ਤਰ੍ਹਾਂ ਹੀ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਪਿਆਰ ਕਰਦਾ ਹੈ, ਉਹਦਾ ਧਨ ਪਦਾਰਥ ਇਕੱਠਾ ਕਰਕੇ ਸੰਸਾਰ ਤੋਂ ਜਾਂਦਾ। ਇਹ ਮਾਇਆ ਮੋਹ ਕਟੰਬ ਹੈ ਭਾਏ ਦੂਜੇ ਫਾਸ। ਮਹਾਰਾਜ ਕਹਿੰਦੇ ਜਿਹੜਾ ਮਾਇਆ ਦਾ ਮੋਹ ਆ, ਕਟੰਬ ਹੈ, ਇਹਦਾ ਕਟੰਬ ਕਾਫੀ ਵੱਡਾ ਮਾਇਆ ਮੋਹ ਦਾ, ਤੇ ਭਾਏ ਦੂਜੇ ਫਾਸ, ਦੂਜਿਆਂ ਦੇ ਨਾਲ ਪਿਆਰ ਪਾ ਕੇ ਵੀ ਫਸਿਆ ਫਿਰਦਾ। ਉਹ ਇਸ ਤਰ੍ਹਾਂ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਤੂੰ ਦੁਨਿਆਵੀ ਕਾਰੋਬਾਰ ਤਾਂ ਕਰਨੇ ਆ ਭਾਈ, ਪਰ ਇਹਦੇ ਵਿੱਚ ਮੋਹ ਜਾਲ 'ਚ ਨਾ ਫਸ। ਜ਼ਰੂਰਤ ਮੁਤਾਬਕ ਤੂੰ ਕਾਰੋਬਾਰ ਕਰਨਾ, ਆਪਦਾ ਮਿਹਨਤ ਕਰਨੀ ਹੈ, ਨੌਕਰੀ ਪੇਸ਼ਾ ਕਰਨਾ, ਜੋ ਵੀ ਆ ਮਜ਼ਦੂਰ ਤੋਂ ਲਾ ਕੇ ਦੁਕਾਨਦਾਰ ਹੋ ਗਿਆ, ਵਿੱਚ ਹੀ ਨੌਕਰੀ ਵਾਲਾ ਹੋ ਗਿਆ ਬੰਦਾ, ਸਰਵਿਸਮੈਨ, ਲੀਡਰ ਹੋ ਗਏ, ਜਾਣੀ ਛੋਟੇ ਤੋਂ ਵੱਡੇ ਤੱਕ ਸਾਰਿਆਂ ਨੇ ਇਮਾਨਦਾਰੀ ਨਾਲ ਆਪੋ ਆਪਣੇ ਕਾਰੋਬਾਰ ਕਰਨੇ ਨੇ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ ਤਾਂ ਜੀਵਨ ਸਫਲ ਹੈ। ਜੇ ਇਕੱਲਾ ਮਾਇਆ ਦੇ ਵਿੱਚ ਖੱਚ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਟੁੱਟਿਆ ਹੋਇਆ, ਫੇਰ ਥੋੜ੍ਹਾ ਜਿਹਾ ਜੀਵਨ ਔਖਾ ਹੁੰਦਾ, ਕਾਫੀ ਔਖਾ ਹੋ ਜਾਂਦਾ।
ਗੁਰਮਤਿ ਸੋ ਜਨ ਤਰੈ ਜੋ ਦਾਸਨ ਦਾਸ। ਗੁਰੂ ਤੋਂ ਮੱਤ ਲੈ ਕੇ ਮਹਾਰਾਜ ਕਹਿੰਦੇ ਉਹ ਜਨ ਭਗਤ ਪਿਆਰੇ ਤਰ ਜਾਂਦੇ ਨੇ। ਦਾਸਨ ਦਾਸ, ਗੁਰੂ ਪਿਆਰ ਵਾਲਿਆਂ ਦੇ ਨਾਲ ਪਿਆਰ ਕਰਨਾ। ਜਨ ਨਾਨਕ ਨਾਮ ਧਿਆਇਆ ਗੁਰਮੁਖ ਪ੍ਰਗਾਸ। ਜਿਹੜਾ ਜਨ ਪ੍ਰਭੂ ਪਰਮਾਤਮਾ ਦਾ ਨਾਮ ਨੂੰ ਧਿਆਉਂਦਾ, ਜਿਨ੍ਹਾਂ ਨੇ ਧਿਆਇਆ ਉਹ ਗੁਰਮੁਖ ਬਣ ਜਾਂਦੇ ਨੇ, ਉਹਨਾਂ ਦੇ ਅੰਦਰ ਗੁਰਮਤਿ ਦਾ ਪ੍ਰਕਾਸ਼ ਹੋ ਜਾਂਦਾ, ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਜਮ੍ਹਾਂ ਹੋ ਜਾਂਦੀ ਹੈ। ਇਸ ਤਰ੍ਹਾਂ ਆਪਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ ਭਾਈ, ਕਿਉਂਕਿ ਮਹਾਰਾਜ ਨੇ ਬਹੁਤ ਸਾਰੀਆਂ ਉਦਾਹਰਨਾਂ ਦੇ ਕੇ ਸਮਝਾਉਣਾ ਕੀਤਾ ਇਨਸਾਨ ਨੂੰ। ਗੌੜੀ ਬੈਰਾਗਣ ਮਹੱਲਾ ਚੌਥਾ ਅਗਲਾ ਸ਼ਬਦ ਆ। ਮਹਾਰਾਜ ਕਹਿੰਦੇ, ਨਿਤ ਦਿਨਸ ਰਾਤ ਲਾਲਚ ਕਰੇ ਭਰਮੇ ਭਰਮਾਇਆ। ਦਿਨ ਰਾਤ ਲਾਲਚ ਕਰਦਾ, ਕਾਹਦੇ ਵਿੱਚ ਫਸਿਆ ਹੋਇਆ? ਭਰਮ ਭੁਲੇਖਿਆਂ ਵਿੱਚ। ਸਿਰ ਭਾਰ ਉਠਾਏ। ਮਹਾਰਾਜ ਕਹਿੰਦੇ, ਦਿਨਸ ਰਾਤ ਲਾਲਚ ਕਰੇ ਭਰਮੇ ਭਰਮਾਇਆ, ਬੇਗਾਰ ਫਿਰੇ ਬੇਗਾਰੀਆ ਸਿਰ ਭਾਰ ਉਠਾਇਆ। ਬੇਕਾਰ ਦੇ ਧੰਦਿਆਂ ਦੇ ਵਿੱਚ ਹੀ ਸਿਰ ਤੇ ਭਾਰ ਚੱਕੀ ਤੁਰਿਆ ਫਿਰਦਾ। ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੇ ਕੰਮ ਹਰ।